ਕਹਿੰਦੇ ਰੱਬ ਦਾ ਦੀਦਾਰ ਵੀ ਉਹਨਾਂ ਨੂੰ ਹੁੰਦਾ ਜਿਹੜੇ ਅੰਦਰੋਂ ਅੱਛੇ ਆ। ਸੂਰਤਾਂ ਨਹੀਂ ਰੱਬ ਦੇਖਦਾ, ਕਿਉਂਕਿ ਫਿਰ ਕਵਾਂਗੇ ਸੂਰਤਾਂ ਤਾਂ ਉਹਦੀਆਂ ਬਣਾਈਆਂ ਹੀ ਹੈ। ਉਹਨੂੰ ਆਪਣੀਆਂ ਬਣਾਈਆਂ ਸਾਰੀਆਂ ਸੂਰਤਾਂ ਪਿਆਰੀਆਂ ਹੈ, ਪਰ ਮਿਲਣਾ ਉਹਨੂੰ ਹੈ, ਰੱਬ ਦਾ ਦਰਸ਼ਨ ਉਹਨਾਂ ਨੂੰ ਹੁੰਦਾ ਹੈ ਜਿਨ੍ਹਾਂ ਦੀ ਸੀਰਤ ਅੰਦਰੋਂ, ਜਿਨ੍ਹਾਂ ਦਾ ਸੁਭਾਅ ਅੰਦਰੋਂ, ਜਿਨ੍ਹਾਂ ਦੇ ਕਰਮ। ਇਸ ਲਈ ਸੰਤ ਤੁਲਸੀਦਾਸ ਕਹਿ ਰਹੇ ਹੈ ਕਿ ਸੋ ਸੁੰਦਰ ਉੱਤਮ ਸੋਈ, ਸੋਈ ਧਨੀ ਗੁਣਵਾਨ, ਜਾ ਕੇ ਹਿਰਦੇ ਬਸ ਰਹਾ ਬੋ ਸਾਹਿਬ। ਸੋ ਸੰਤ ਤੁਲਸੀਦਾਸ ਕਹਿੰਦੇ ਹੈ ਕਿ ਸਭ ਤੋਂ ਉੱਤਮ ਵੀ ਉਹੀ ਹੈ, ਸਭ ਤੋਂ ਸੁੰਦਰ ਵੀ ਉਹੀ ਹੈ ਜਿਹਦੇ ਹਿਰਦੇ 'ਚ ਪ੍ਰਮਾਤਮਾ। ਇਸ ਲਈ ਸਭ ਤੋਂ ਸੁੰਦਰ ਹੋਣਾ ਹੈ ਤਾਂ ਆਪਣੇ ਹਿਰਦੇ 'ਚ ਉਹਦੇ ਪ੍ਰੇਮ ਨੂੰ ਵਸਾਓ। ਅਗਰ ਸਭ ਤੋਂ ਉੱਤਮ ਹੋਣਾ ਹੈ ਤਾਂ ਹੁਣ ਤੁਸੀਂ ਆਪ ਸੋਚੋ ਜੀ ਉੱਤਮ ਕਿੱਦਾਂ ਹੋ ਜਾਵਾਂਗੇ? ਤਾਂ ਸੰਤਾਂ ਤੋਂ ਉੱਤਮ ਕੋਈ ਹੈ? ਕੋਈ ਰਾਜਾ ਮਹਾਰਾਜਾ, ਕੋਈ ਅਸੀਂ ਕਹਿ ਲਈਏ ਪੂਰੀ ਦੁਨੀਆ ਦਾ ਵੀ ਕੋਈ ਨਾ ਸਮਰਾਟ ਹੋਵੇ, ਇੱਕ ਪਾਸੇ ਸੰਤਾਂ ਫਕੀਰਾਂ ਨੂੰ ਖੜਾ ਕਰ ਦਿੱਤਾ ਜਾਵੇ ਤਾਂ ਉਹਨਾਂ ਦਾ ਮੁਕਾਬਲਾ ਕੋਈ ਰਾਜਾ ਮਹਾਰਾਜਾ ਵੀ ਨਹੀਂ ਕਰ ਸਕਦਾ। ਸਭ ਤੋਂ ਉੱਤਮ ਕੌਣ ਹੈ? ਜਿਹੜੇ ਆਪਣੇ ਮਾਲਿਕ ਦੇ ਨਾਲ ਪਿਆਰ ਕਰਦੇ, ਆਪਣੇ ਪ੍ਰਭੂ ਦਾ ਸਿਮਰਨ ਕਰਦੇ ਹੈ। ਔਰ ਇੱਥੇ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸੰਤ ਤੁਲਸੀਦਾਸ ਨੇ ਗੁਣ ਦੱਸੇ ਨਾ ਸੁੰਦਰ ਹੋਣ ਦੇ, ਧਨਵਾਨ ਹੋਣ ਦੇ, ਉੱਤਮ ਹੋਣ ਦੇ, ਗੁਣਵਾਨ ਹੋਣ ਦੇ, ਕਿ ਆਪਣੇ ਹਿਰਦੇ 'ਚ ਪ੍ਰਭੂ ਦੇ ਪ੍ਰੇਮ ਨੂੰ ਵਸਾਓ, ਪ੍ਰਭੂ ਦਾ ਸਿਮਰਨ ਕਰੋ, ਤਾਂ ਇਹ ਉਹ ਗੁਣ ਹੈ ਜਿਹੜਾ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਆਪਣੇ ਅੰਦਰ ਧਾਰਨ ਕਰ ਸਕਦਾ ਕਿ ਨਹੀਂ? ਕਿਉਂਕਿ ਕਿਸੇ ਨੂੰ ਪਾਇਲਟ ਬਣਨਾ, ਪਾਇਲਟ ਹਰ ਕੋਈ, ਡਾਕਟਰ ਬਣਨਾ, ਡਾਕਟਰ ਹਰ ਕੋਈ ਬਣ ਸਕਦਾ, ਵਕੀਲ ਹਰ ਕੋਈ। ਹੁਣ ਅਗਰ ਇਦਾਂ ਦੀਆਂ ਕਈ ਚੀਜ਼ਾਂ ਦੇ ਨਾਮ ਲਈਏ ਕਿ ਹਰ ਕੋਈ ਡਾਕਟਰ ਨਹੀਂ ਬਣ ਸਕਦਾ, ਹਰ ਕੋਈ ਸਾਇੰਟਿਸਟ ਨਹੀਂ ਬਣ ਸਕਦਾ, ਹਰ ਕੋਈ ਪਾਇਲਟ ਨਹੀਂ ਬਣ ਸਕਦਾ, ਹਰ ਕੋਈ ਵਕੀਲ ਨਹੀਂ ਬਣ ਸਕਦਾ, ਹਰ ਕੋਈ ਅਫਸਰ ਨਹੀਂ ਬਣ ਸਕਦਾ, ਪਰ ਹਰ ਕੋਈ ਪ੍ਰਭੂ ਪ੍ਰੇਮੀ ਜ਼ਰੂਰ ਬਣ ਸਕਦਾ ਹੈ, ਪ੍ਰਭੂ ਦਾ ਭਗਤ ਜ਼ਰੂਰ ਬਣ ਸਕਦਾ ਹੈ। ਕਿਉਂਕਿ ਇਹੀ ਉਹ ਚੀਜ਼ ਹੈ ਜਿੱਥੇ ਕੋਈ ਡਿਗਰੀਆਂ, ਕੋਈ ਜੀਵਨ ਦੇ ਅੰਦਰ ਜਿਹਦਾ ਕਹਿ ਲਓ ਬਾਹਰਲੀਆਂ ਚੀਜ਼ਾਂ ਦੇਖੀਆਂ। ਹੁਣ ਇੱਕ ਬੰਦਾ ਕਹਿੰਦਾ ਜੀ ਮੈਂ ਡਾਕਟਰ ਫੇਰ ਬਣਨਾ ਅਗਰ ਮੇਰੇ ਕੋਲ ਪੈਸਾ ਹੋਏਗਾ ਤਾਂ ਹੀ ਮੈਂ ਪੜ੍ਹਾਈ ਕਰੂੰ। ਹਾਂ, ਡਾਕਟਰ ਬਣਨ ਵਾਸਤੇ ਪੈਸੇ ਦੀ ਲੋੜ ਹੈ, ਕਾਲਜ ਦੀ ਲੋੜ ਹੈ, ਡਿਗਰੀਆਂ ਦੀ ਲੋੜ ਹੈ। ਵਕੀਲ ਬਣਨ ਵਾਸਤੇ ਡਿਗਰੀਆਂ ਦੀ ਲੋੜ ਹੈ, ਪੈਸੇ ਦੀ ਲੋੜ ਹੈ। ਪਰ ਪਰਮਾਤਮਾ ਦੀ ਭਗਤੀ ਕਰਨ ਵਾਸਤੇ, ਪਰਮਾਤਮਾ ਨਾਲ ਪ੍ਰੇਮ ਕਰਨ ਵਾਸਤੇ ਕਿਸੇ ਪੈਸੇ ਦੀ, ਡਿਗਰੀ ਦੀ ਲੋੜ। ਹਾਂ, ਇੰਨੀ ਜ਼ਰੂਰ ਹੈ ਕਿ ਤੂੰ ਡਿਗਰੀ ਲਏਗਾ ਪੈਸਾ ਦੇ ਕੇ, ਪੈਸਾ ਦੇ ਕੇ ਤੈਨੂੰ ਡਿਗਰੀ ਮਿਲੇਗੀ, ਯਾਨੀ ਕਾਲਜ ਜਾਏਗਾ, ਫੀਸਾਂ ਭਰੇਗਾ, ਫਿਰ ਤੈਨੂੰ ਡਿਗਰੀ ਮਿਲੇਗੀ। ਪਰ ਪਰਮਾਤਮਾ ਨਾਲ ਪ੍ਰੇਮ ਕਰਨ ਵਾਸਤੇ ਤੈਨੂੰ ਇੱਕ ਰੁਪਿਆ ਖਰਚਣ ਦੀ ਵੀ, ਬਸ ਬਹਿ ਕੇ ਕਹਿ ਮੈਨੂੰ ਆਪਣੇ ਮਾਲਕ ਨਾਲ ਬਹੁਤ, ਮੈਂ ਦਿਲੋਂ ਉਹਨੂੰ ਯਾਦ ਕਰਨਾ, ਦਿਲੋਂ ਉਹਦਾ ਸਿਮਰਨ ਕਰਨਾ ਹੈ। ਔਰ ਫਿਰ ਕੀ ਹੋਏਗਾ? ਇੱਕ ਪਾਸੇ ਇਨਸਾਨ ਕਾਲਜਾਂ 'ਚ ਫੀਸਾਂ ਭਰ ਕੇ ਜਿਹੜੀਆਂ ਡਿਗਰੀਆਂ ਲੈਂਦਾ ਹੈ, ਔਰ ਦੂਜੇ ਪਾਸੇ ਉਹ ਡਿਗਰੀਆਂ ਲੈ ਕੇ ਜਿਹੜੀਆਂ ਕੁਰਸੀਆਂ ਤੇ ਬਹਿੰਦਾ ਹੈ, ਦੂਜੇ ਪਾਸੇ ਉਹ ਸੰਤ ਬਹਿ ਕੇ ਰੱਬ ਦੀ ਬੰਦਗੀ ਕਰਦੇ ਆ, ਪ੍ਰਭੂ ਦਾ ਸਿਮਰਨ ਕਰਦੇ ਆ। ਤਾਂ ਪ੍ਰਭੂ ਦੇ ਸਿਮਰਨ ਦੀ ਇਹ ਬਰਕਤ ਹੈ ਕਿ ਨੀਚੋਂ ਊਚ ਕਰੇ ਮੇਰਾ ਗੋਬਿੰਦ। ਉਹ ਜਦੋਂ ਗੋਬਿੰਦ ਦੀ ਕਿਰਪਾ ਹੁੰਦੀ ਹੈ ਤਾਂ ਆਪਣੇ ਪਿਆਰੇ ਨੂੰ ਉਸ ਉਚਾਈ ਤੇ ਬਿਠਾ ਦਿੰਦਾ ਕਿ ਜਿੱਥੇ ਬੜੀਆਂ ਬੜੀਆਂ ਡਿਗਰੀਆਂ ਵਾਲੇ ਪੈਰਾਂ ਸਿਰ ਰੱਖਦੇ। ਸੋਚੋ ਜ਼ਰਾ, ਗੁਰੂਆਂ ਰਹਿਬਰਾਂ ਦੇ ਕਦਮਾਂ 'ਤੇ ਸਿਰ ਰੱਖਿਆ ਕਿ ਨਹੀਂ?
ਜ਼ਰਾ ਸਮਝਣਾ ਸਾਰਿਆਂ ਨੇ, ਇਹਦਾ ਮਤਲਬ ਸਭ ਤੋਂ ਉੱਤਮ ਉਹੀ ਹੋ ਸਕਦਾ ਹੈ ਜਿਹੜੇ ਅੰਦਰ ਪਰਮਾਤਮਾ ਦਾ। ਤਾਂ ਹੀ ਤਾਂ ਸਹਿਜੋ ਬਾਈ ਨੇ ਵੀ ਬੜੀ ਪਿਆਰੀ ਗੱਲ ਕਹੀ ਹੈ। ਇੱਥੇ ਸਹਿਜੋ ਬਾਈ ਦਾ ਵੀ ਇੱਕ ਸ਼ਲੋਕ ਯਾਦ ਆ ਗਿਆ ਸਾਨੂੰ। ਸਹਿਜੋ ਬਾਈ ਵੀ ਕੀ ਕਹਿੰਦੇ ਹੈ? ਸਹਿਜੋ, ਜਰਾ ਹੁਣ ਗੌਰ ਕਰਨਾ ਕਿ ਸਹਿਜੋ ਜਾ ਘਟ ਹਰੀ ਪ੍ਰੇਮ ਹੈ ਸੋ ਘਟ ਉੱਤਮ ਜਾਨ। ਸਹਿਜੋ ਜਾ ਘਟ ਹਰੀ ਪ੍ਰੇਮ ਹੈ ਸੋ ਘਟ ਉੱਤਮ ਜਾਨ, ਬਿਨਾ ਪ੍ਰੇਮ ਬੇਕਾਰ ਹੈ ਧਨਪਤ ਸੁੰਦਰ ਭੂਪ ਸਮਾਨ। ਉਹ ਕਹਿੰਦੇ ਕੋਈ ਭੂਪਤੀ ਵੀ ਹੋਵੇ, ਕੋਈ ਸੁੰਦਰ ਵੀ ਹੋਵੇ, ਕੋਈ ਧਨੀ ਵੀ ਹੋਵੇ, ਅਗਰ ਉਹਦੇ ਅੰਦਰ ਪ੍ਰੇਮ ਨਹੀਂ ਹੈ ਪਰਮਾਤਮਾ ਦਾ ਤਾਂ ਸਭ ਕੁਝ ਬੇਕਾਰ। ਸਮਝਣਾ ਜ਼ਰਾ, ਕਿਉਂਕਿ ਸੰਤਾਂ ਨੂੰ ਇਹ ਵੀ ਪਤਾ ਨਾ ਕਿ ਪਰਮਾਤਮਾ ਦਾ ਸਿਮਰਨ, ਪਰਮਾਤਮਾ ਦਾ ਪਿਆਰ ਅੰਦਰ ਹੈ ਤੇ ਪ੍ਰੇਮ ਨੇ ਦੁਨੀਆ ਦੀਆਂ ਖੁਸ਼ੀਆਂ ਤਾਂ ਦੇਣੀਆਂ ਹੀ ਹੈ, ਅੰਤ ਵੇਲੇ ਵੀ ਸਾਡੀ ਵੈਲਿਊ ਕਿਹਨਾਂ ਦੀ ਵੈਲਿਊ ਹੋਏਗੀ। ਹੁਣ ਇੱਥੇ ਦੋਨਾਂ ਤਰੀਕਿਆਂ ਨਾਲ ਸੋਚ ਕੇ ਦੇਖ ਲਈਏ ਕਿ ਦੁਨੀਆ ਤੇ ਵੀ ਰੱਬ ਦੇ ਭਗਤਾਂ ਦੀ ਵੈਲਿਊ ਜ਼ਿਆਦਾ, ਤਾਂ ਜਦੋਂ ਇਹ ਦੁਨੀਆ ਤੋਂ ਜਾਂਦੇ ਆ ਤਾਂ ਉੱਥੇ ਵੀ ਆਪ ਹੀ ਸੋਚ ਕੇ ਦੇਖੋ, ਕੋਈ ਰਹਿ ਗਿਆ ਹੋਰ? ਬੰਦਾ ਕਹੇ ਨਾ ਪ੍ਰੂਫ, ਤੇ ਇਹ ਤੋਂ ਬੜਾ ਪ੍ਰੂਫ ਹੋਰ ਕੀ ਹੋ ਸਕਦਾ ਹੈ ਕਿ ਜਿਨ੍ਹਾਂ ਨੇ ਰੱਬ ਦਾ ਸਿਮਰਨ ਕੀਤਾ, ਔਰ ਸਭ ਤੋਂ ਬੜੀ ਗੱਲ ਕਿ ਜਿਨ੍ਹਾਂ ਨੇ ਪ੍ਰਭੂ ਦੀ ਬੰਦਗੀ ਕੀਤੀ, ਸਿਮਰਨ ਕੀਤਾ, ਨਾਮ ਨਾਲ ਜੁੜੇ, ਉਹ ਆਪ ਵੀ ਆਨੰਦ ਵਿੱਚ ਰਹਿੰਦੇ ਐ ਤਾਂ ਦੂਜਿਆਂ ਨੂੰ ਵੀ ਆਨੰਦ। ਤੇ ਫਿਰ ਤੁਹਾਨੂੰ ਆਨੰਦ ਨਹੀਂ ਚਾਹੀਦਾ? ਫਿਰ ਜੁੜੋ ਸਿਮਰਨ ਦੇ ਨਾਲ। ਅੱਜ ਹੈਰਾਨੀ ਦੀ ਗੱਲ ਤਾਂ ਉਦੋਂ ਹੁੰਦੀ ਹੈ ਜਦੋਂ ਬੰਦਾ ਦੌੜਦਾ ਦੁਨੀਆ ਪਿੱਛੇ ਹੈ, ਪਦਾਰਥ ਦੁਨੀਆ ਦੇ ਇਕੱਠੇ ਕਰਦਾ ਹੈ, ਤਾਂ ਬਾਅਦ ਚੋਂ ਕਹਿੰਦਾ ਜੀਵਨ 'ਚ ਆਨੰਦ ਹੈ ਨਹੀਂ, ਜੀਵਨ 'ਚ ਸ਼ਾਂਤੀ ਹੈ ਨਹੀਂ, ਜੀਵਨ 'ਚ ਸਕੂਨ ਹੈ ਨਹੀਂ, ਜੀਵਨ 'ਚ ਖੁਸ਼ੀ ਹੈ ਨਹੀਂ। ਭਾਈ ਖੁਸ਼ੀ ਮਿਲਣੀ ਕਿੱਥੋਂ? ਦੁਨੀਆ 'ਚੋਂ ਮਿਲਣੀ ਹੈ। ਜੇ ਦੁਨੀਆ 'ਚ ਸੁੱਖ ਹੁੰਦਾ, ਦੁਨੀਆ 'ਚ ਖੁਸ਼ੀ ਹੁੰਦੀ, ਪਦਾਰਥਾਂ 'ਚ ਖੁਸ਼ੀ ਹੁੰਦੀ, ਤਾਂ ਮਹਾਤਮਾ ਬੁੱਧ ਰਾਜ ਛੱਡ ਕੇ ਜੰਗਲ 'ਚ ਜਾ ਕੇ ਭਗਤੀ ਕਿਉਂ ਕਰਦੇ? ਸਮਝਣਾ ਜ਼ਰਾ, ਮਹਾਤਮਾ ਬੁੱਧ ਰਾਜਪੁੱਤਰ ਸੀ, ਫਿਰ ਤਾਂ ਉਹ ਬੈਠੇ ਸੀ ਰਾਜਗੱਦੀ ਤੇ ਆਨੰਦ ਲੈਂਦੇ, ਪਰ ਉਹਨਾਂ ਨੂੰ ਪਤਾ ਕਿ ਇਹ ਸਿਰਫ ਸਹੂਲਤਾਂ ਹੈ, ਚੰਗਾ ਖਾਣ ਨੂੰ ਮਿਲ ਰਿਹਾ, ਚੰਗਾ ਪਾਣ ਨੂੰ ਮਿਲ ਰਿਹਾ ਹੈ, ਪਰ ਆਨੰਦ, ਸ਼ਾਂਤੀ, ਖੁਸ਼ੀ ਇਹਨਾਂ 'ਚ ਨਹੀਂ ਹੈ। ਉਹ ਤਾਂ ਪ੍ਰਭੂ ਦੇ ਨਾਲ ਜੁੜਨ ਵਿੱਚ ਹੀ ਹੈ। ਸਮਝ ਆ ਰਹੀ ਹੈ ਨਾ? ਤਾਂ ਹੀ ਤਾਂ ਕਿਹਾ ਜਾਂਦਾ ਖਲਕ ਮਿਲੀ ਹਰੀ ਨਾ ਮਿਲਾ। ਕਬੀਰ ਸਾਹਿਬ ਦੀ ਬਾਣੀ ਹੈ। ਕੀ ਕਹਿੰਦੇ ਕਬੀਰ ਸਾਹਿਬ? ਖਲਕ ਮਿਲੀ, ਖਲਕ ਕਹਿੰਦੇ ਆ ਖਲਕਤ ਯਾਨੀ ਦੁਨੀਆ ਨੂੰ। ਕਹਿੰਦੇ ਦੁਨੀਆ ਤੈਨੂੰ ਸਾਰੀ ਮਿਲ ਜਾਵੇ, ਸੰਸਾਰ ਤੈਨੂੰ ਸਾਰਾ ਮਿਲ ਜਾਵੇ, ਫਿਰ ਵੀ ਖੁਸ਼ੀ ਨਹੀਂ ਆਏਗੀ, ਆਨੰਦ ਨਹੀਂ ਆਏਗਾ, ਸ਼ਾਂਤੀ ਨਹੀਂ ਮਿਲੇਗੀ। ਤਾਂ ਕੀ ਕਹਿੰਦੇ ਆ? ਖਲਕ ਮਿਲੀ ਹਰੀ ਨਾ ਮਿਲਾ, ਖਲਕ ਮਿਲੀ ਹਰੀ ਨਾ ਮਿਲਾ, ਜਨਮ ਹੁਆ ਬਰਬਾਦ, ਉਹ ਰਸ ਛੋੜੇ ਛਿਲਕਾ ਗਹੇ, ਤਾਂ ਮੈਂ ਕੌਣ ਸਵਾਦ।
ਦੇਖੋ, ਕਿੰਨੀ ਬੜੀ ਗੱਲ ਕਬੀਰ ਸਾਹਿਬ ਨੇ ਕਹਿ ਦਿੱਤੀ। ਕਬੀਰ ਸਾਹਿਬ ਕਹਿੰਦੇ, ਜਿਹੜੇ ਪ੍ਰਮਾਤਮਾ ਦਾ ਨਾਮ ਛੱਡ ਕੇ, ਪਰਮਾਤਮਾ ਤੇ ਭਰੋਸਾ ਕਰਨਾ ਛੱਡ ਕੇ, ਪਰਮਾਤਮਾ ਦੀ ਬੰਦਗੀ ਛੱਡ ਕੇ, ਕਿਉਂਕਿ ਕਈ ਹੁੰਦੇ ਕਿ ਹੈ ਨਹੀਂ ਰੱਬ, ਅਸੀਂ ਨਹੀਂ ਰੱਬ ਨੂੰ ਮੰਨਦੇ। ਕਹਿੰਦੇ ਜਿਹੜੇ ਇਦਾਂ ਦੀ ਸੋਚ ਵਾਲੇ ਇਨਸਾਨ ਹੁੰਦੇ ਨਾ, ਕਹਿੰਦੇ ਰੱਬ ਨੂੰ ਨਹੀਂ ਮੰਨਦੇ, ਰੱਬ ਦੀ ਕਿਰਪਾ ਹੈ ਨਹੀਂ, ਪਰਮਾਤਮਾ ਦੇ ਨਾਮ 'ਚ ਕੁਛ ਹੈ ਨਹੀਂ, ਪਰਮਾਤਮਾ ਦੀ ਭਗਤੀ 'ਚ ਕੁਛ ਹੈ ਨਹੀਂ, ਉਹਨੂੰ ਯਾਦ ਕਰਨ 'ਚ ਕੁਛ ਹੈ ਨਹੀਂ। ਯਾਨੀ ਜਿਹੜੇ ਆਪਣੇ ਰੱਬ ਨੂੰ ਛੱਡ ਕੇ ਦੁਨੀਆ ਦੇ ਪਿੱਛੇ ਹੀ ਦੌੜ ਰਹੇ ਐ, ਉਹ ਉਹ ਇਨਸਾਨਾਂ ਵਰਗੇ ਐ ਜਿਹੜੇ ਕੀ ਕਰ ਰਹੇ ਐ ਕਿ ਉਹ ਰਸ ਨੂੰ ਛੱਡ ਰਹੇ ਐ ਔਰ ਛਿਲਕਿਆਂ ਨੂੰ। ਸਮਝਦੇ ਹੋ ਕਿ ਨਹੀਂ? ਜਿੱਦਾਂ ਹੁਣ ਇਨਸਾਨ ਔਰੇਂਜ ਛਿੱਲੇ ਜਾਂ ਇਨਸਾਨ ਬਨਾਨਾ ਛਿੱਲੇ, ਹੁਣ ਬਨਾਨਾ ਛਿੱਲ ਕੇ ਜਿਹਦੇ 'ਚ ਰਸ ਹੈ ਉਹਨੂੰ ਛੱਡ ਦੇਵੇ ਤਾਂ ਛਿਲਕਾ ਖਾਵੇ, ਔਰੇਂਜ ਨੂੰ ਛਿੱਲ ਲਵੇ ਔਰ ਔਰੇਂਜ ਦੀਆਂ ਗਤਲੀਆਂ ਜਿਹਦੇ ਵਿੱਚ ਰਸ ਹੈ ਉਹਨਾਂ ਨੂੰ ਛੱਡ ਕੇ ਔਰੇਂਜ ਦਾ ਛਿਲਕਾ ਖਾਵੇ, ਤਾਂ ਉਹਨਾਂ ਕਹਿਣਾ ਕੜਵਾ ਹੈ, ਕਿੱਦਾਂ ਦਾ ਹੈ, ਸਵਾਦ ਹੀ ਹੈ ਨਹੀਂ। ਜਾਂ ਨਾਰੀਅਲ ਨੂੰ ਛਿੱਲੇ ਔਰ ਜੋ ਨਾਰੀਅਲ ਦਾ ਛਿਲਕਾ ਹੈ ਉਹਨੂੰ ਖਾਵੇ ਔਰ ਜਿਹੜੀ ਵਿਚਲੀ ਗਿਰੀ ਹੈ, ਜੋ ਵਿਚਲਾ ਰਸ ਹੈ ਉਹਨੂੰ ਕਹਿ ਦਿਓ, ਤਾਂ ਉਹਨੂੰ ਸਵਾਦ ਆਏਗਾ? ਜਾਂ ਬੰਦਾ ਕਹੇ ਗੰਨਾ, ਗੰਨੇ 'ਚੋਂ ਰਸ ਕੱਢ ਦਿੱਤੀ ਬੇਲਣੇ 'ਚ ਪਾ ਕੇ, ਤਾਂ ਹੁਣ ਜਿਹੜਾ ਉਹ ਗੰਨੇ ਦੇ ਛਿਲਕੇ ਆ ਨਾ, ਉਹਨਾਂ ਨੂੰ ਚਬਾ ਰਿਹਾ, ਲੈ ਇਹ 'ਚ ਤਾਂ ਕੋਈ ਰਸ ਹੀ ਹੈ ਨਹੀਂ, ਇਹਦਾ ਮੂੰਹ ਛਿੱਲ ਹੋ ਗਿਆ ਮੇਰਾ। ਹੁਣ ਇਹੀ ਕਬੀਰ ਸਾਹਿਬ ਕਹਿੰਦੇ, ਰਸ ਛੋੜੇ ਛਿਲਕਾ ਗਹੇ, ਕਿ ਰਸ ਨੂੰ ਛੱਡ ਕੇ ਛਿਲਕੇ ਨੂੰ ਖਾ ਰਿਹਾ ਹੈ, ਤਾਂ ਮੈਂ ਕੌਣ ਸਵਾਦ, ਉਹ 'ਚ ਕਿਹੜਾ ਸਵਾਦ ਆਏਗਾ ਤੈਨੂੰ? ਉਹ 'ਚ ਤਾਂ ਤੇਰਾ ਉਲਟਾ ਨੁਕਸਾਨ ਹੀ। ਇਸੇ ਤਰ੍ਹਾਂ ਉਹ ਕਹਿੰਦੇ ਦੁਨੀਆ ਛਿਲਕਾ ਹੈ ਔਰ ਜਿਹੜਾ ਦੁਨੀਆ ਦੇ ਛਿਲਕੇ ਅੰਦਰ ਰਸ ਹੈ ਨਾ, ਉਹੀ ਪ੍ਰਮਾਤਮਾ ਹੈ। ਔਰ ਜਿਹੜਾ ਪ੍ਰਮਾਤਮਾ ਨੂੰ ਛੱਡ ਕੇ ਦੁਨੀਆ ਪਿੱਛੇ ਦੌੜਦਾ ਹੈ, ਇਹਦਾ ਮਤਲਬ ਉਹ ਅਸਲੀ ਰਸ ਨੂੰ ਛੱਡ ਕੇ ਛਿਲਕਿਆਂ ਨੂੰ ਇਕੱਠਾ ਕਰ ਰਿਹਾ ਔਰ ਛਿਲਕਿਆਂ 'ਚ ਕਦੀ ਸਵਾਦ ਫਿਰ ਕਦੀ ਉਹਦੇ ਜੀਵਨ 'ਚ ਨਾ ਸਵਾਦ ਆਏਗਾ, ਨਾ ਅੱਛੀ ਸਿਹਤ ਆਏਗੀ, ਨਾ ਕਾਮਯਾਬੀ ਆਏਗੀ, ਕਿਉਂਕਿ ਜੋ ਵੀ ਹੈ ਨਾ ਵਿਟਾਮਿਨ, ਸਵਾਦ, ਰਸ, ਇਹ ਸਭ ਕੁਝ ਉਹਦੇ ਅੰਦਰ ਹੀ ਹੈ। ਸਮਝ ਲੈਣਾ ਸਾਰਿਆਂ ਨੇ। ਛਿਲਕਾ ਤਾਂ ਸਿਰਫ ਬਾਹਰੋਂ ਉਹਦੀ ਸੇਫਟੀ ਵਾਸਤੇ ਹੁੰਦਾ। ਜਿੱਦਾਂ ਬੰਦਾ ਕਹਿ ਲਾ ਨਾ, ਬਦਾਮ ਨੂੰ ਇਦਾਂ ਰੱਖਿਆ ਰੱਬ ਨੇ ਕਿ ਇਹਦੀ ਸੇਫਟੀ ਵਾਸਤੇ ਖੋਲ ਤੋੜ ਤਾਂ ਅੰਦਰੋਂ ਗਿਰੀ ਖਾ। ਸਮਝਣਾ ਜ਼ਰਾ ਸਾਰਿਆਂ ਨੇ। ਜਿੱਦਾਂ ਬੰਦਾ ਕਹਿੰਦਾ ਪਾਣੀ ਮੈਂ ਗਲਾਸ 'ਚ ਪਾਤਾ, ਗਲਾਸ ਬਾਹਰੋਂ ਕਠੋਰ ਹੈ ਕਿ ਪਾਣੀ ਉਹਦੇ 'ਚ ਅੰਦਰ ਰੱਖਿਆ ਹੈ, ਪਾਣੀ ਨਰਮ ਹੈ, ਨਾਜ਼ੁਕ ਹੈ, ਪਰ ਉਹ ਸੇਫਟੀ ਵਾਸਤੇ ਰੱਖਿਆ ਕਿਤੇ ਵਗ ਨਾ ਜਾਵੇ। ਇਸੇ ਤਰ੍ਹਾਂ ਕੁਦਰਤ ਕੀਮਤੀ ਚੀਜ਼ਾਂ ਕਠੋਰ ਚੀਜ਼ਾਂ ਦੇ ਅੰਦਰ ਰੱਖਦੀ ਹੈ ਤਾਂ ਕਿ ਉਹਦੀ ਸੇਫਟੀ। ਤਾਂ ਹੀ ਤਾਂ ਕਹਿੰਦੇ ਕੀਮਤੀ ਹੀਰੇ ਵੀ ਕੋਇਲੇ ਅੰਦਰੋਂ ਨਿਕਲਦੇ, ਕੋਇਲਾ ਵੀ ਕਠੋਰ ਹੁੰਦਾ ਹੈ। ਹੁਣ ਤੋੜ ਕੇ ਅੰਦਰੋਂ ਹੀਰੇ ਕੱਢੇ, ਹੁਣ ਕੋਇਲਾ ਕੋਈ ਨਰਮ ਥੋੜੀ ਹੁੰਦਾ, ਐਂ ਫੜਿਆ ਤਾਂ ਝੂਰਾ ਭੂਰਾ ਹੋ ਗਿਆ। ਨਹੀਂ, ਇੱਕ ਤਾਂ ਕੋਇਲਾ ਹੁੰਦਾ ਲੱਕੜ ਵਾਲਾ, ਉਹ ਨਰਮ ਹੋ ਸਕਦਾ ਹੈ, ਪਰ ਜੇ ਚੋਂ ਹੀਰੇ ਨਿਕਲਦੇ ਪੱਥਰ ਵਾਲੇ ਕੋਇਲੇ ਹੁੰਦੇ ਆ, ਮਜ਼ਬੂਤ ਪੱਥਰ ਦੀ ਤਰ੍ਹਾਂ ਸਖਤ ਕੋਇਲੇ ਹੁੰਦੇ ਆ। ਫਿਰ ਉਹਨਾਂ ਚੋਂ ਤੋੜ ਤੋੜ ਕੇ ਹੀਰੇ ਕੱਢੇ। ਇਹ ਲਈ ਸੋਚ ਕੇ ਦੇਖਣਾ, ਸਮਝ ਕੇ ਦੇਖਣਾ ਜ਼ਰਾ ਸਾਰਿਆਂ ਨੇ। ਇਹ ਲਈ ਅੱਜ ਤੁਸੀਂ ਜੀਵਨ 'ਚ ਸਵਾਦ ਚਾਹੁੰਦੇ ਹੋ ਤਾਂ ਰਸ ਨੂੰ ਪਕੜੋ। ਉਹ ਰਸ ਕੌਣ ਹੈ?
ਜਵਾਬ ਦੇ ਦਿਓ ਹੁਣ। ਰਸ ਹੈ ਉਹ ਪ੍ਰਮਾਤਮਾ, ਉਹ ਪ੍ਰਭੂ ਦੇ ਅੰਦਰ। ਸਭ ਸੁੱਖ ਦਾਤਾ ਰਾਮ ਹੈ, ਦਾਤੇ ਦੇ ਅੰਦਰ ਸੁੱਖ ਹੈ। ਇਸ ਲਈ ਹੁਣ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦੁਨੀਆ ਦੇ ਵਾਸਤੇ ਦੌੜ ਰਹੇ ਹੋ, ਦੁਨੀਆ ਵਾਸਤੇ ਮਿਹਨਤ ਕਰ ਰਹੇ ਹੋ, ਪਰ ਜੇ ਜੀਵਨ ਦਾ ਸਵਾਦ ਲੈਣਾ ਹੈ ਤਾਂ ਥੋੜੀ ਜਿਹੀ ਮਿਹਨਤ ਉਹ ਪ੍ਰਭੂ ਦੀ ਖਾਤਰ ਵੀ ਕਰਿਆ ਕਰੋ। ਫੇਰ ਹੀ ਜੀਵਨ 'ਚ ਖੁਸ਼ੀ ਆਣੀ ਹੈ, ਫੇਰ ਹੀ ਤੁਸੀਂ ਉੱਤਮ ਹੋਣਾ ਹੈ, ਫੇਰ ਹੀ ਤੁਹਾਡੀ ਸੁੰਦਰਤਾ ਵਧਣੀ ਹੈ, ਫੇਰ ਹੀ ਤੁਹਾਡੇ ਜੀਵਨ ਦਾ ਆਨੰਦ ਵਧਣਾ ਹੈ, ਫੇਰ ਹੀ ਤੁਹਾਡੇ ਜੀਵਨ ਦੀ ਖੁਸ਼ੀ ਵਧਣੀ ਹੈ, ਅਗਰ ਤੁਹਾਡੇ ਅੰਦਰ ਪ੍ਰਮਾਤਮਾ ਦਾ ਪਿਆਰ ਹੋਏਗਾ, ਵਿਸ਼ਵਾਸ ਹੋਏਗਾ। ਤਾਂ ਜੇ ਅਸੀਂ ਅੰਦਰੋਂ ਪ੍ਰਮਾਤਮਾ ਨੂੰ ਭੁੱਲ ਕੇ ਬਹਿ ਗਏ, ਪ੍ਰਭੂ ਦੇ ਪ੍ਰੇਮ ਨੂੰ ਭੁੱਲ ਕੇ ਬਹਿ ਗਏ, ਉਹ ਤੇ ਵਿਸ਼ਵਾਸ ਹੀ ਨਾ ਕਰਾਂਗੇ, ਤਾਂ ਸੋਚਾਂਗੇ ਦੁਨੀਆ ਵਿੱਚ ਸੁੱਖ ਹੈ, ਤਾਂ ਫਿਰ ਇਹ ਸਭ ਤੋਂ ਬੜੀ ਮੂਰਖਤਾ ਕਰਦਾ ਹੈ ਬੰਦਾ, ਉਹਨੂੰ ਸੁੱਖ ਮਿਲਦਾ ਨਹੀਂ ਹੈ ਔਰ ਸਾਰੀ ਜ਼ਿੰਦਗੀ ਬੇਕਾਰ ਚਲੀ ਜਾਂਦੀ ਹੈ। ਔਰ ਉਹੀ ਗੱਲ ਕਬੀਰ ਸਾਹਿਬ ਨੇ ਕਹੀ ਹੈ ਕਿ ਖਲਕ ਮਿਲੀ ਹਰੀ ਨਾ ਮਿਲਾ। ਕਹਿੰਦੇ ਖਲਕਤ ਤੂੰ ਸਾਰੀ ਇਕੱਠੀ ਕਰ ਲੈ, ਬੰਦਾ ਕਹੇ ਮੇਰੇ ਘਰ 'ਚ ਟੀਵੀ ਵੀ ਹੈ, ਫਰਿੱਜ ਵੀ ਹੈ, ਸੋਫਾ ਵੀ ਹੈ, ਬੈੱਡ ਵੀ ਹੈ, ਮੇਰੇ ਘਰ 'ਚ ਸਭ ਕੁਝ ਹੈ, ਪਰ ਇੱਕ ਪਰਮਾਤਮਾ ਹੀ ਹੈ ਨਹੀਂ, ਇੱਕ ਪ੍ਰਭੂ ਦਾ ਪਿਆਰ ਹੀ ਹੈ ਨਹੀਂ, ਵਿਸ਼ਵਾਸ ਹੀ ਹੈ ਨਹੀਂ, ਤਾਂ ਕਹਿੰਦੇ ਫਿਰ ਜਨਮ ਹੁਆ ਬੇਕਾਰ, ਇਹ ਤਾਂ ਬੇਕਾਰ, ਬਰਬਾਦ, ਜਨਮ ਬਰਬਾਦ ਕੀਤਾ ਤੂੰ ਆਪਣਾ, ਜੀਵਨ ਹੀ ਬਰਬਾਦ ਕਰ ਲਿਆ। ਠੀਕ ਹੈ, ਹੁਣ ਕੀ ਕਹਿੰਦੇ ਆ ਕਬੀਰ ਸਾਹਿਬ? ਖਲਕ ਮਿਲੀ ਹਰੀ ਨਾ ਮਿਲਾ। ਇਸ ਲਈ ਬਾਹਰੋਂ ਉਹ ਕਰਮ ਕਰੋ ਕਿ ਖਲਕਤ ਮਿਲੇ, ਯਾਨੀ ਦੁਨੀਆ ਦੇ ਸੁੱਖ ਮਿਲਣ, ਪਰ ਅੰਦਰੋਂ ਉਹ ਵੀ ਕੰਮ ਕਰੋ ਕਿ ਇਹ ਖਲਕਤ ਨੂੰ ਬਣਾਉਣ ਵਾਲਾ ਖਾਲਕ ਵੀ ਮਿਲੇ, ਉਹ ਹਰੀ ਵੀ ਮਿਲੇ। ਇਹ ਲਈ ਤਾਂ ਹੀ ਬਾਹਰੋਂ ਆਪਣੀ ਮਿਹਨਤ ਕਰੋ, ਕਰਮ ਕਰੋ। ਕੋਈ ਬਿਜ਼ਨਸਮੈਨ ਹੈ ਬਿਜ਼ਨਸ ਕਰੇ, ਕੋਈ ਦੁਕਾਨਦਾਰ ਹੈ ਦੁਕਾਨ ਕਰੇ, ਕੋਈ ਦਿਹਾੜੀਦਾਰ ਹੈ ਦਿਹਾੜੀ ਕਰੇ, ਬਾਹਰੋਂ ਉਹ ਵੀ ਮਿਹਨਤ ਕਰੋ, ਪਰ ਨਾਲ ਨਾਲ ਅੰਦਰ ਸਿਮਰਨ ਵੀ, ਸਤਸੰਗ ਵੀ, ਅੱਛੇ ਕਰਮ ਵੀ, ਕਿਉਂਕਿ ਸਕੂਨ, ਖੁਸ਼ੀ, ਸ਼ਾਂਤੀ, ਆਨੰਦ ਇਹਨਾਂ ਚੀਜ਼ਾਂ ਨਾਲ ਆਉਣਾ ਹੈ। ਜਦੋਂ ਪ੍ਰਮਾਤਮਾ ਸਾਡੇ ਜੀਵਨ ਚ ਆਏਗਾ, ਪ੍ਰਭੂ ਸਾਡੇ ਜੀਵਨ ਚ ਆਏਗਾ, ਤਾਂ ਫਿਰ ਸਾਡੇ ਜੀਵਨ 'ਚ ਕੋਈ ਕਮੀ। ਇਸ ਲਈ ਅੱਜ ਬੰਦਾ ਇਹੀ ਤਾਂ ਗਲਤੀ ਕਰ ਰਿਹਾ ਹੈ ਕਿ ਪ੍ਰਮਾਤਮਾ ਦੀ ਬੰਦਗੀ ਕਰਨਾ ਭੁੱਲ ਗਿਆ, ਸਿਮਰਨ ਕਰਨਾ ਭੁੱਲ ਗਿਆ। ਜਿਹੜੀ ਚੀਜ਼ ਸਾਨੂੰ ਰੱਬ ਨਾਲ ਜੋੜਨ ਵਾਲੀ ਹੈ, ਅੱਜ ਬੰਦਾ ਉਹ ਚੀਜ਼ ਨੂੰ ਭੁੱਲ ਕੇ ਬੈਠਾ ਹੈ। ਇਸ ਲਈ ਇਨਸਾਨ ਦੇ ਜੀਵਨ 'ਚ ਸਭ ਕੁਝ ਹੁੰਦਿਆਂ ਹੋਇਆਂ ਵੀ, ਯਾਨੀ ਦੁਨਿਆਵੀ ਪਦਾਰਥ ਹੁੰਦਿਆਂ ਹੋਇਆਂ ਵੀ, ਫਿਰ ਵੀ ਇਨਸਾਨ ਦੁਖੀ ਹੈ। ਫਿਰ ਵੀ ਇਨਸਾਨ ਕਹਿੰਦਾ ਮੇਰੇ ਜੀਵਨ 'ਚ ਸ਼ਾਂਤੀ ਹੈ ਨਹੀਂ, ਫਿਰ ਵੀ ਇਨਸਾਨ ਕਹਿੰਦਾ ਮੇਰੇ ਜੀਵਨ 'ਚ ਖੁਸ਼ੀ ਹੈ ਨਹੀਂ। ਘਰ 'ਚ ਤਾਂ ਸਭ ਕੁਝ ਹੈ, ਰੋਟੀ ਵੀ ਮੈਂ ਖਾ ਰਿਹਾ ਹਾਂ, ਕੱਪੜਾ ਵੀ ਮੈਂ ਪਾ ਰਿਹਾ ਹਾਂ, ਮੇਰੇ ਘਰ 'ਚ ਸਭ ਕੁਝ ਹੈ, ਪਰ ਸਕੂਨ, ਸ਼ਾਂਤੀ, ਖੁਸ਼ੀ ਹੈ ਨਹੀਂ। ਇਸ ਲਈ ਇਹ ਸਕੂਨ, ਸ਼ਾਂਤੀ, ਖੁਸ਼ੀ, ਸਫਲਤਾ ਚਾਹੀਦੀ ਹੈ ਤਾਂ ਅੱਜ ਤੋਂ ਨਿਯਮ ਬਣਾਓ ਕਿ ਸਿਮਰਨ ਨਾਲ ਵੀ ਜੁੜੀਏ, ਸ਼ਬਦ ਨਾਲ ਵੀ ਜੁੜੀਏ, ਸੰਤਾਂ ਦੀ ਸੰਗਤ ਨਾਲ ਵੀ ਜੁੜੀਏ। ਇਸ ਲਈ ਸੋ ਸੁੰਦਰ ਉੱਤਮ ਸੋਈ, ਸੋਈ ਧਨੀ ਗੁਣਵਾਨ, ਜਾ ਕੇ ਹਿਰਦੇ ਵਸ ਰਹਾ ਬੋ ਸਾਹਿਬ। ਇਹ ਲਈ ਵਸਾਓ ਆਪਣੇ ਹਿਰਦੇ ਚੋਂ ਸੱਚੇ ਸਾਹਿਬ ਨੂੰ। ਇੱਕ ਵਾਰ ਉਹਦਾ ਪ੍ਰੇਮ ਅੰਦਰ ਵਸਾ ਕੇ ਦੇਖੋ, ਉਹਦਾ ਵਿਸ਼ਵਾਸ ਅੰਦਰ ਵਸਾ ਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਫੀਲ ਹੋਣਾ ਸ਼ੁਰੂ ਹੋ ਜਾਏਗਾ ਕਿ ਮੇਰੀ ਤਾਂ ਜ਼ਿੰਦਗੀ ਬਦਲਦੀ।
ਮੇਰੀ ਸੋਚ ਬਦਲਦੀ ਜਾ ਰਹੀ ਹੈ, ਮੇਰਾ ਜੀਵਨ ਬਦਲਦਾ ਜਾ ਰਿਹਾ, ਮੇਰੇ ਹਾਲਾਤ ਬਦਲਦੇ ਜਾ ਰਹੇ ਹੈ। ਕਿਉਂਕਿ ਇਹ ਸੱਚਾਈ ਹੈ ਕਿ ਜਿੱਥੇ ਪ੍ਰਮਾਤਮਾ, ਉਹ ਪ੍ਰਭੂ, ਉਹ ਸੱਚਾ ਸਾਹਿਬ ਵਸ ਗਿਆ, ਫਿਰ ਉੱਥੇ ਦਾ ਵਾਤਾਵਰਨ ਬਦਲਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਕਈ ਵਾਰ ਤਾਂ ਦੱਸਿਆ ਹੈ ਕਿ ਜਦੋਂ ਹਨੂਮਾਨ ਨੇ ਸੋਨੇ ਦੀ ਲੰਕਾ ਨੂੰ ਅੱਗ ਲਾਈ ਤਾਂ ਸਾਰੀ ਲੰਕਾ ਸੜ ਰਹੀ ਹੈ, ਇੱਕ ਜਗ੍ਹਾ ਦੇਖਿਆ ਕੱਖਾਂ ਦੀ ਕੁੱਲੀ, ਝੌਂਪੜੀ ਬਚੀ ਹੋਈ ਹੈ। ਤਾਂ ਜ਼ਰਾ ਸੋਚ ਕੇ ਦੇਖੋ ਕਿ ਸੋਨੇ ਦੀ ਲੰਕਾ ਸੜ ਰਹੀ ਹੈ ਤਾਂ ਕੱਖਾਂ ਦੀ ਝੌਂਪੜੀ, ਹਾਲਾਂਕਿ ਅੱਗ ਪਹਿਲਾਂ ਕਿਹਨੂੰ ਲੱਗਣੀ ਚਾਹੀਦੀ ਹੈ? ਕੱਖਾਂ ਨੂੰ ਲੱਗਣੀ ਚਾਹੀਦੀ ਕਿ ਨਹੀਂ? ਪਰ ਨਹੀਂ। ਤਾਂ ਹਨੂਮਾਨ ਹੈਰਾਨ, ਜਦੋਂ ਦੇਖਿਆ ਤਾਂ ਝੌਂਪੜੀ ਦੇ ਵਿੱਚੋਂ ਕਾਰਨ ਕੀ ਹੈ, ਇਹ ਇਹਨੂੰ ਅੱਗ ਕਿਉਂ ਨਹੀਂ ਲੱਗੀ? ਤਾਂ ਕੀ ਦੇਖਿਆ ਜਾ ਕੇ ਜਦੋਂ ਕੋਲ ਉਤਰੇ, ਯਾਨੀ ਕਹਿੰਦੇ ਛਾਲ ਮਾਰ ਕੇ ਗਏ ਉਹਦੇ ਕੋਲ ਰਾਜ ਜਾਣਨ ਵਾਸਤੇ, ਇਹ ਕਿਉਂ ਬਚੀ ਹੋਈ ਹੈ? ਹਾਲੇ ਬਾਹਰ ਖੜੇ ਸੀ ਕਿ ਕੰਨਾਂ 'ਚ ਆਵਾਜ਼ ਪਈ ਰਾਮ ਨਾਮ ਦੀ, ਰਾਮ ਨਾਮ ਦੀ ਆਵਾਜ਼ ਪਈ। ਤਾਂ ਫਿਰ ਹਨੂਮਾਨ ਨੂੰ ਪਤਾ ਲੱਗਾ ਕਿ ਲੰਕਾ ਵਰਗੀ ਨਗਰੀ ਅੰਦਰ ਰਾਮ ਦਾ ਭਗਤ ਵੀ ਕੋਈ, ਉਹ ਕੌਣ ਸੀ? ਵਿਭੀਸ਼ਣ। ਤਾਂ ਹੀ ਤਾਂ ਜਦੋਂ ਰਾਵਣ ਨੇ ਵਿਭੀਸ਼ਣ ਨੂੰ ਧੱਕੇ ਮਾਰ ਕੇ ਕੱਢਿਆ ਤਾਂ ਹਨੂਮਾਨ ਨੇ ਹਾਮੀ ਭਰੀ ਸੀ, ਮਹਾਰਾਜ ਇਹ ਤੁਹਾਡਾ ਹੀ ਭਗਤ ਹੈ, ਇਹਨੂੰ ਸੰਭਾਲੋ, ਇਹ ਕੋਈ ਧੋਖੇਬਾਜ਼ ਨਹੀਂ ਹੈ, ਮੈਂ ਮਿਲ ਚੁੱਕਾ ਹਾਂ ਇਹਨੂੰ। ਤਾਂ ਹੀ ਫਿਰ ਵਿਭੀਸ਼ਣ ਤੇ ਵਿਸ਼ਵਾਸ ਕਰਕੇ ਉਹਨੂੰ ਆਪਣੇ ਨਾਲ, ਨਹੀਂ ਤਾਂ ਹੋ ਸਕਦਾ ਸੀ ਮਨ 'ਚ ਸ਼ੰਕਾ ਹੁੰਦੀ ਕਿ ਲੈ ਵੀ ਇਹ ਤਾਂ ਰਾਵਣ ਦਾ ਭਰਾ, ਦੁਸ਼ਮਣ ਦਾ ਭਰਾ ਹੈ, ਕਿਤੇ ਸਾਡੀ ਖਬਰ ਲੈਣ ਨਾ ਆਵੇ, ਕਿਤੇ ਗੁਪਤ ਜਸੂਸ ਹੀ ਨਾ ਹੋਵੇ, ਸਾਡੀਆਂ ਖਬਰਾਂ ਉਹਨੂੰ ਦੇਈ ਜਾਵੇ। ਪਰ ਹਨੂਮਾਨ ਨੇ ਕਿਹਾ ਨਹੀਂ, ਇਹ ਤਾਂ ਉਹਨਾਂ ਹਾਲਾਤਾਂ ਵਿੱਚ ਵੀ ਰਾਮ ਨਾਮ ਦੀ ਬੰਦਗੀ ਕਰ ਰਿਹਾ ਸੀ। ਸੋ ਇੱਥੋਂ ਕੀ ਪਤਾ ਲੱਗਦਾ ਹੈ, ਲੰਕਾ ਸੜ ਰਹੀ ਹੈ, ਕੱਖਾਂ ਦੀ ਕੁੱਲੀ ਬਚੀ ਹੋਈ ਹੈ। ਕਿਹਦੀ ਤਾਕਤ ਨਾਲ? ਪ੍ਰਮਾਤਮਾ ਦੇ। ਇਸ ਲਈ ਤਾਂ ਕਬੀਰ ਸਾਹਿਬ ਨੇ ਕਿਹਾ, ਏਕ ਰਾਮ ਦਸ਼ਰਥ ਘਰ ਡੋਲੇ, ਏਕ ਰਾਮ ਘਟ ਘਟ ਮੇ ਬੋਲੇ। ਕਹਿੰਦੇ ਇੱਕ ਉਹ ਰਾਮ ਹੈ ਜਿਹੜਾ ਦਸ਼ਰਥ ਦੇ ਘਰ 'ਚ ਪੈਦਾ ਹੋਇਆ, ਡੋਲ ਰਿਹਾ ਹੈ, ਤੇ ਇੱਕ ਰਾਮ ਉਹ ਜਿਹੜਾ ਘਟ ਘਟ ਵਿੱਚ। ਔਰ ਉਹ ਰਾਮ, ਉਹ ਪ੍ਰਮਾਤਮਾ ਦੀ ਗੱਲ ਹੋ ਰਹੀ ਹੈ, ਉਹ ਪ੍ਰਭੂ ਦੀ ਗੱਲ ਹੋ ਰਹੀ ਹੈ। ਸਮਝਣਾ ਜ਼ਰਾ, ਕਿਉਂਕਿ ਜਦੋਂ ਕਹਿੰਦੇ ਨਾ ਸ਼੍ਰੀ ਰਾਮ ਦਾ ਜਨਮ ਹੋਇਆ ਸੀ ਤਾਂ ਉਸ ਵੇਲੇ ਦਸ਼ਰਥ ਨੇ ਪੁੱਛਿਆ ਸੀ ਆਪਣੇ ਗੁਰੂ ਨੂੰ ਕਿ ਮਹਾਰਾਜ ਨਾਮ ਕੀ ਰੱਖੀਏ? ਤਾਂ ਉਹਨਾਂ ਨੇ ਕਿਹਾ ਸੀ ਮੈਂ ਜਿਸ ਅਰਾਧਿਆ ਦਾ, ਜਿਸ ਪ੍ਰਭੂ ਦਾ ਸਿਮਰਨ ਕਰ ਰਿਹਾ ਰਾਮ, ਉਹਦਾ ਹੀ ਨਾਮ ਰੱਖਦੇ ਰਾਮ। ਇਹਦਾ ਮਤਲਬ ਰਾਮ ਦਾ ਨਾਮ ਵੀ ਉਹ ਤੋਂ ਪਹਿਲਾਂ ਰਾਮ ਨੂੰ ਯਾਦ ਕੀਤਾ ਜਾਂਦਾ ਸੀ ਤਾਂ ਹੀ। ਜਰਾ ਹੁਣ ਗੌਰ ਕਰਨਾ, ਜਿੱਦਾਂ ਅੱਜ ਆਪਣੇ ਬੱਚਿਆਂ ਦਾ ਨਾਮ ਹੈ ਨਾਰਾਇਣ, ਰਾਮ, ਜਾਂ ਕੋਈ ਵੀ, ਕੋਈ ਬੱਚੇ ਦਾ ਨਾਮ ਕ੍ਰਿਸ਼ਨ ਰੱਖ ਦਿੰਦਾ ਹੈ, ਕੋਈ ਬੱਚੇ ਦਾ ਨਾਮ ਕੁਛ ਰੱਖ ਦਿੰਦਾ ਹੈ, ਇਹਦਾ ਮਤਲਬ ਪਹਿਲਾ ਨਾਮ ਹੈ ਨਾ, ਤਾਂ ਹੀ ਰੱਖੇ ਜਾਂਦੇ ਆ ਨਾ। ਇਸੇ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਇੱਕ ਉਹ ਰਾਮ ਹੈ ਜਿਹੜਾ ਘਟ ਘਟ ਵਿੱਚ। ਹੁਣ ਅਗਰ ਉਸ ਰਾਮ ਦੀ ਬੰਦਗੀ ਤੁਸੀਂ ਕਰੋਗੇ, ਪ੍ਰਮਾਤਮਾ ਦੇ ਨਾਮ ਨਾਲ ਤੁਸੀਂ ਜੁੜੋਗੇ, ਸਿਮਰਨ ਨਾਲ ਤੁਸੀਂ ਜੁੜੋਗੇ, ਤਾਂ ਫਿਰ ਇਹਦਾ ਮਤਲਬ ਕੀ ਹੈ ਕਿ ਚਾਰੋਂ ਤਰਫ ਦੁੱਖਾਂ ਦੀ ਅੱਗ ਵੀ ਹੋਏਗੀ, ਪਰ ਜੇ ਤੁਸੀਂ ਪ੍ਰਭੂ ਦੀ ਬੰਦਗੀ ਕਰਨ ਵਾਲੇ ਹੋ ਤਾਂ ਦੁੱਖਾਂ ਦੀ ਅੱਗ ਤੁਹਾਡੇ ਘਰ ਨੂੰ ਜਾਂ ਤੁਹਾਨੂੰ ਸਾੜ। ਤਾਂ ਹੀ ਗੁਰਬਾਣੀ ਵੀ ਕਹਿੰਦੀ, ਤੱਤੀ ਵਾਓ ਨਾ ਲੱਗਹੀ ਪਾਰ ਬ੍ਰਹਮ ਸ਼ਰਨਾਈ, ਉਹ ਚੁਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਭਾਈ। ਕਹਿੰਦੇ ਉਹ ਤੱਤੀ ਹਵਾ ਲੱਗ ਹੀ ਨਹੀਂ ਸਕਦੀ ਜਿਹੜਾ ਰਾਮ ਦੀ ਸ਼ਰਨ ਵਿੱਚ ਆ ਗਿਆ। ਇਹ ਪ੍ਰਮਾਤਮਾ ਦੀ ਸ਼ਰਨ ਕਿਹਾ ਗਿਆ ਹੈ, ਇਹ ਆਪਣੇ ਮਾਲਿਕ ਦੀ ਸ਼ਰਨ ਵਿੱਚ ਕਿਹਾ ਗਿਆ ਕਿ ਆਪਣੇ ਮਾਲਿਕ ਤੇ ਵਿਸ਼ਵਾਸ ਰੱਖ ਕਿ ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਸੰਭਾਲਣ ਵਾਲਾ ਮੇਰਾ ਮਾਲਿਕ ਮੇਰੇ। ਤਾਂ ਕਹਿੰਦੇ ਵੀ ਤੱਤੀ ਵਾਹ ਵੀ ਤੈਨੂੰ ਲੱਗ ਨਹੀਂ ਸਕਦੀ। ਜਿੱਦਾਂ ਹਨੂਮਾਨ ਨੇ ਦੇਖਿਆ, ਇਹ ਅੱਗ ਦੀ ਤੱਤੀ ਹਵਾ ਜਾ ਹੀ ਨਹੀਂ ਰਹੀ ਇੱਧਰ ਨੂੰ, ਕਿਉਂਕਿ ਉਥੋਂ ਰਾਮ ਨਾਮ ਦੀ ਧੁਨੀ, ਉਹ ਜਿੱਥੇ ਪ੍ਰਮਾਤਮਾ ਦੇ ਨਾਮ ਦੀ ਆਵਾਜ਼ ਹੋਏਗੀ। ਜੇ ਤੁਹਾਡੇ ਘਰ 'ਚ ਵੀ ਪ੍ਰਮਾਤਮਾ ਦੇ ਨਾਮ ਦੀ ਆਵਾਜ਼ ਗੂੰਜੇ, ਪਰਮਾਤਮਾ ਦੇ ਨਾਮ ਦਾ ਜ਼ਿਕਰ ਗੂੰਜੇ, ਤਾਂ ਤੁਹਾਡੀਆਂ ਦੀਵਾਰਾਂ 'ਚ ਇੰਨੀਆਂ ਬਰਕਤਾਂ ਹੋ ਜਾਣੀਆਂ ਕਿ ਦੁੱਖਾਂ ਤਕਲੀਫਾਂ ਜਾਂ ਬੰਦਾ ਕਹਿੰਦਾ ਕਿਸੇ ਬੁਰੀ ਨਜ਼ਰ, ਉਹ ਕਿਸੇ ਦੀ ਬੁਰੀ ਨਜ਼ਰ, ਕਿਸੇ ਜਾਦੂ ਟੂਣੇ ਦਾ ਅਸਰ ਹੋ ਹੀ ਨਹੀਂ ਸਕਦਾ ਜਿੱਥੋਂ ਪਰਮਾਤਮਾ ਦੇ ਨਾਮ ਦੀ ਆਵਾਜ਼ ਆਵੇ।
ਇਹ ਫੇਰ ਕਵਾਂਗੇ, ਕੋਠੀ ਬਣਾ ਕੇ ਉੱਪਰ ਕਾਲੀਆਂ ਚਾਟੀਆਂ ਰੱਖ ਕੇ ਆਪਣੇ ਘਰ ਦੀ ਸੁੰਦਰਤਾ ਨੂੰ ਖਰਾਬ ਨਾ ਕਰੋ। ਕਈ ਦੇਖਿਆ ਨਾ, ਕੋਠੀ ਬੜੀ ਸੋਹਣੀ ਬਣਾਉਣੀ, ਕੋਈ ਚਾਟੀ ਜਿਹੀ ਲਟਕਾ ਦਿੰਦੇ ਆ। ਕੀ ਕਰ ਰਹੇ ਹੋ? ਕਿਸੇ ਨਜ਼ਰ ਨਾ ਲੱਗੇ। ਇਹ ਚਾਟੀਆਂ ਨੇ ਥੋੜੀ ਨਜ਼ਰਾਂ ਤੋਂ ਬਚਾਉਣਾ ਹੈ, ਇਹ ਕਾਲੇ ਘੜਿਆਂ ਨੇ ਥੋੜੀ ਨਜ਼ਰਾਂ ਤੋਂ ਬਚਾਉਣਾ ਹੈ। ਹਰ ਬੁਰਾਈ ਤੋਂ, ਹਰ ਜਾਦੂ ਟੂਣੇ ਤੋਂ, ਹਰ ਬੁਰੀ ਐਨਰਜੀ ਤੋਂ, ਹਰ ਨੈਗੇਟਿਵਿਟੀ ਤੋਂ ਬਚਾਉਣਾ ਹੈ ਪ੍ਰਮਾਤਮਾ ਦੇ ਨਾਮ ਨੇ।